ਹਰਿਆਣੇ ਦੀ ਹੋਵੇ ਕੋਈ ਤੋਕੜ ਗੱਭਣ। ਲੈ ਫਿਰ ਹੁਣ ਤੋਕੜ ਗੱਭਣ, 4 ਮਹੀਨੇ ਦੀ ਨਗੀਨਾ, ਪਹਿਲਾ ਸੂਆ ਸੂਈ ਹੈ, ਦੂਜੇ ਸੂਣਾ। ਮੂੰਹ ਦੇਖ ਲਓ, ਉਧਰ ਨਾ ਛੱਡ ਦੀਂ ਓਏ, ਉਧਰ ਸਰੀਏ ਨੇ। ਸਤਿ ਸ਼੍ਰੀ ਅਕਾਲ ਜੀ। ਲੈ ਵੀ ਮਿੱਤਰੋ, ਅੱਜ ਨਾ ਮੱਝਾਂ ਲੈਣ ਚੱਲੇ ਆਂ ਹਰਿਆਣੇ ਤੇ ਭਾਖੜਾ ਤੇ ਮੋਟਾ ਪਾਣੀ ਭਰਨੇ ਚੱਲੇ ਵਾ। ਮੋਟੇ ਜੇ ਵਿੱਚ ਡਿੱਗਿਆ ਤੇ ਆਉਂਦਾ ਨਹੀਂ। ਮੈਥੋਂ ਨਹੀਂ ਕੱਢਿਆ ਜਾਂਦਾ ਬਾਈ। ਲਿਆ ਲਿਆ, ਆ ਬਾਈ ਨੂੰ ਫੜਾ ਦੀਂ ਪਰਨਾ। ਵਿੱਚ ਵੜੂ ਇਹ, ਪੰਗੇ ਕਸੂਤੇ ਲੈਂਦਾ, ਕਹਿੰਦਾ ਪਾਣੀ ਭਾਖੜਾ ਚੋਂ ਪੀਣਾ, ਕਹਿੰਦਾ ਹਰਿਆਣੇ ਪਾਣੀ ਨਾ ਵਧੀਆ ਨਹੀਂ ਹੈਗੇ ਯਾਰ। ਖਤਰਨਾਕ ਹੈ ਕੰਮ, ਚੌੜੀ ਬਹੁਤ ਹੈ ਦੇਖੋ। ਬਾਹਲਾ ਕਸੂਤਾ ਕੰਮ ਹੈ। ਬਾਕੀ ਆ ਜਾਓ, ਤੁਹਾਨੂੰ ਹਰਿਆਣੇ ਮਿਲਾਉਂਦੇ ਆ, ਨਾਲ ਨਾਲ ਮੱਝਾਂ ਦਿਖਾਵਾਂਗੇ ਤੁਹਾਨੂੰ, ਹਨਾ। ਉਹ ਬਾਈ, ਇਹ ਦੁੱਧ ਚ ਪਾਉਣਾ ਕਿ ਆਹ ਕਰਿਆ ਪੀਣ ਪੂਣ ਵਾਸਤੇ ਭਰਦਾ? ਨਾ ਨਾ, ਇਹ ਤਾਂ ਸਾਡੀ ਆਪਦੀ ਹੈ। ਚੱਲ ਇਹ ਗੱਲ ਤਾਂ ਹੈਗੀ ਆ ਵੀ ਵਧੀਆ ਭਾਖੜਾ ਦਾ ਪਾਉਣਾ। ਵਾਲੇ ਤਾਂ ਉਹ ਨਲਕਿਆਂ ਨੁਲਕਿਆਂ ਦੀ ਪਾ ਦਿੰਦੇ ਨੇ। ਆ ਜਾ, ਆ ਜਾ, ਭੱਜਿਆ ਓਏ। ਆ ਜਾ, ਦੁਬਾਰਾ ਖੋਲ ਕੇ ਦਿਖਾ। ਕਾਟਾ ਕਾਟੀ?
ਕਾਟਾ।
ਦੇ ਦੇਗੀ 10 ਕਿਲੋ दूध?
10 होगी।
ਹੋਰ ਕਿਤਨਾ ਦੇਵੇਗੀ ਜੀ? हाँ, 15-16 ਵਾਲੀ ਹੈ ਤਾਂ ਕੋਈ ਨਹੀਂ।
झोटी आठ है तो आठ सींग भी तो देख।
कब ब्याई है? हाँ? ब्याई कब है?
कल भी आई यार।
ਲੈ ਮਿੱਤਰੋ, ਆਪਾਂ ਕਹਿ ਦਿੰਦੇ ਆ ਨਾ ਵੀ ਪਸ਼ੂ ਰੱਖਣੇ ਸੌਖੇ, ਜਿਹੜੀਆਂ ਮੱਛਰਦਾਨੀਆਂ ਲਾਉਣੀਆਂ ਪੈਂਦੀਆਂ ਨੇ, ਦੇਖ ਲਓ। ਆਹ ਸਿਸਟਮ ਹੈ ਇਹਨਾਂ ਦਾ, ਆਪਾਂ ਨਾ ਲਾ ਕੇ ਨਾ ਆਪਾਂ ਬਰਾਂਡੇ ਜੇ ਤੇ ਮੱਛਰਦਾਨੀ ਕਹਿ ਦਿੰਦੇ ਆ ਪਸ਼ੂ ਰੱਖ ਲਏ, ਹਨਾ। ਆਹ ਦੇਖੋ, ਸਾਰਾ ਘਰੇ ਕਵਰ ਕਰਤਾ ਮੱਛਰਦਾਨੀ ਨਾਲ। ਹੈਂ?
ਖੁੱਲਾ ਖਾਣਾ, ਬਿਲਕੁਲ ਖੁੱਲਾ।
ਖੁੱਲਾ ਹੈ ਨਾ?
ਖੁੱਲਾ ਬਿਲਕੁਲ। ਰੋਟੀ ਲੈ ਰਹੇ को अच्छी।
ਪੂਰਾ ਵਧੀਆ ਸਿਸਟਮ ਹੈ ਯਾਰ। ਚਲੋ ਆਜੋ, ਬਾਕੀ ਆਪਾਂ ਝੋਟੀ ਦੇਖਦੇ ਹਾਂ, ਝੋਟੀ ਚੰਗੀ ਹੈ।
ਦੇਖੀ ਦੇਖੀ। कितना दूध बना रखा है भाई? दूध।
जोड़ी पकड़ ले, जोड़ी पकड़ ले।
ਕੋਈ ਨਾ, ਬਾਂਧ ਦੇ ਯਾਰ, ਬਾਂਧ ਦੇ, ਬਾਂਧ ਦੇ।
बंद बंद।
ਗਾਵਾਂ ਵੀ ਰੱਖ ਰੱਖਿਆ ਦੇਸੀ ਹੈ। ਜੂਈ ਵਿੱਚ ਇੱਕੋ।
हाँ यार।
ਭਈਆ ਪੱਥਰ ਵਰਗੀ।
हैं?
ਦੇ ਦੂਗੀ 15 ਕਿਲੋ।
15 है, 20 देगी, पूरा 20। मारा को नहीं।
माड़ी हो।
लाली मार लगी।
लंबी हो।
ਬਾਂਧ ਨਾ, ਬੱਚਾ ਨਾ ਬਾਂਧ ਜੇ ਦੇਣੀ ਆ, ਜੇ ਬੱਚਾ ਬਾਂਧਦੀ ਆ ਫੇਰ ਨਹੀਂ ਲੈਂਦੇ ਭਾਵੇਂ। ਤੂੰ ਮਾਰੀ ਕਦਰੇ, ਤੂੰ ਮਾਰੀ ਕਦਰੇ ਨਹੀਂ ਕਰਦਾ ਜਦੋਂ।
नहीं, वो तो कोई दिक्कत नहीं। यार, कदर लग रहा हूँ करने।
ਹਾਂ ਹਾਂ, ਮਰਵਾ ਦੇ ਧਾਰ, ਤੇਰੇ ਦੁੱਧ ਖਾਤਰ ਲਿਆ ਵੀ 14 ਕਿਲੋ ਦੁੱਧ ਕਹਿ ਤੋਂ।
दे तुम्हारे दार तो मरवा दे एक बार ही।
ਛੋੜ ਦੇ।
दार तो मरवा।
ਦੁੱਧ 14 ਕਿਲੋ ਆ, ਇਹਨੂੰ ਬੱਚੇ ਨੂੰ ਧਾਰ ਛੱਡੀ ਨਹੀਂ ਹੈਗੀ ਕੋਈ।
अरे यार, ये बच्चा पीछे है।
खराब कर दे।
मेरे तो 2-3 दिन होए बस आई ना और।
सारा
ਪਸਾਰ ਹੈ, ਫਸਾ ਦੇ।
बस ले सारे ले खोल भी मैं बंद भी मैं।
ਦੂਸਰੇ ਸੂਏ ਦੀ ਤਿਆਰ ਦੁੱਧ ਵਾਲੀ ਝੋਟੀ ਲੈਤੀ ਆ, 10 ਵਜੇ ਪਾਸ ਕਰਨ ਲੱਗਿਆ। 14 ਕਿਲੋ ਕੰਡੇ ਦਾ ਤੋਲਾ, ਲੀਟਰ ਲੀਟਰ ਵਾਲਾ ਤਾਂ 16 17 ਕਰੂਗੀ।
ले।
ਦੁੱਧ ਮਾਰ ਦੇ।
तो पकड़ लिया मैं।
ਪਤਲੀ ਕੰਜ ਵਰਗੀ।
ले निकल जा, निकल जा।
बहुत ही छोटे सींग के हैं। 19 किलो दूध दे देंगे।
ਕਿਤਨਾ ਦੇ ਦੇਗੀ?
19 है।
ਨਾ ਰਹਿਣ ਦੇ, 15 ਹੀ ਬਹੁਤ ਹੈ।
19 देगी, मैं बहुत
क्या?
बोदा फूकता है, बोदा फूकता बोदा के कीड़ा नहीं काट कीड़ा है।
क्या? यार मौका मिलने की करवाऊंगे इसमें।
ਉਹ ਕਾਫੀ ਦੇ ਵੀ
कहते हरियाणा ਦੇ ਬੰਦੇ ਭਾਈ कहते ठीक है बड़ा ठीक हो। अगर बोले
व्लॉग मारना चाहिए यूं।
आना चाहिए,
लोग बनाए बढ़िया है,
ਆਵੇਗਾ ਆਵੇਗਾ ਆਵੇਗਾ।
बढ़िया लोग है।
ਨਹੀਂ, ਸਹੀ दूध बता दे, ਆਪਾਂ ਅੱਗੇ ਬਤਾ ਦਾਂਗੇ ਜੂਈ।
कोई दिक्कत नहीं। 14 किलो दूध खुला बता दी, दूध तो 15 किलो कर रही है, 14 खुला बता दी।
14 किलो कांटे का। ठीक है, दूसरे की है ना?
हाँ। हाँ, दूसरे की है।
ਨਹੀਂ, ਇਹਦੇ ਬਿਨਾਂ ਸਰਦਾ ਨਹੀਂ, ਹੁੱਕੇ ਬਿਨਾਂ।
नहीं भाई, हुक्का तो पीना पड़ा है।
ਹੂੰ।
हमारा हरियाणा की शान है।
ਪੀਣਾ ਪੜਾ।
पीना पड़ा है, जरूरी है।
ਸਾਰੇ ਪੀਣਾ।
सारे पीना।
लगभग सारे।
वो कमरा।
ਉਹ ਚੁੰਘਾ ਦੇ, ਚੁੰਘਾ ਦੇ ਵਿਚਾਰੇ ਨੂੰ, ਲੈ। ਚੁੰਘਾ ਦੇ, ਤੈਨੇ ਕੀ ਲੈਣਾ, ਖਾਲੀ ਕਰਵਾ ਦੇ ਚਾਹੇ। ਚੁੰਘ ਲੈਣ ਦੇ। ਉਹਨੂੰ ਰਜਾ ਦੇ ਵਿਚਾਰੇ ਨੂੰ।
ये जिंदगी में।
लिया जिंदगी में।
ये तो ठीक है, अपने ऊपर।
ये 3, 3.5, 4 महीने की दूध दे दिया यार, 11 11।
दूध। बेचेगा?
हाँ? यार, गौ माता तो बेच देगी।
और कोई झोटी?
और नहीं यार।
तरसेम का अच्छी है।
एक खरकी है, एक मैं है, दो दो।
खरकी है।
कोई गाम गूम में दबा दे।
गाम में तो बहुत अच्छा लगा।
बताइए कोई गाम में।
क्या कुछ करना है? साफ सुथरी रोटी।
नहीं तो।
हैं?
नहीं तो।
मैं तो नहीं दूंगा।
दे देगा तो।
हैं?
बेच देगा।
एक सेकंड लगा।
ਆਪਣੇ ਕਹਿੰਦੇ ਨੇ ਮੈਸਾਂ ਮੁੱਕ ਗਈਆਂ ਹੈ। ਸਾਡੇ ਕਹਿੰਦੇ ਨੇ ਮੈਸਾਂ ਮੁੱਕ ਗਈਆਂ, ਮੁੱਕ ਜਾਣਗੀਆਂ ਮੈਸਾਂ। ਲੈ ਲੈ, ਦੇਖੋ, ਗਿਣ ਲਓ ਤੁਸੀਂ ਹੁਣ, ਇੱਕ ਘਰ ਦੀਆਂ ਮੈਸਾਂ ਨੇ ਇਹ। कौन सी है? ਬਰੀਡਰ ਮੈਸਾਂ ਦਿਖਾਵਾਂ। ਖੋਲੇ ਦਾ 1,10,000 ਲਾਤਾ। ਦਿੰਦਾ ਨਹੀਂ ਹੈਗਾ। ਕਿੱਡੇ ਕਿੱਡੇ ਸਿੰਗ ਨੇ, ਲੈ। ਲਿਆ, ਲਿਆ। ਚੱਲ ਫਿਰ, ਟਾਈਮ ਨਾ ਖਰਾਬ ਕਰ, ਚੱਲ। 8 महीने गाभण।
हाँ।
भाव क्या है इसका?
ये तो बेचता कोनी भाई।
अरे, बेच देंगे।
ना, बेचता कोनी से।
कितने की?
ले दे 30 की।
30 की तो ज़्यादा हो जाएगी यार, 8 महीने का।
2.25 की बिकेगी। ऐड करता है। सही बात है यार।
चलो।
थोड़ा में बेच दे।
ਵੇਚਣ ਵਾਲਾ ਭਾਅ ਬਤਾ ਦੇ, ਛੋਟੀ ਹੈ ਝੋਟੀ। न्यू बोल ना कर, बेचण वाला भाव बतावेंगे, हमें भी ला देंगे कुछ। यू खर का तोकड़ भी बेचेगा?
तो ये बात लाजा ਹਰਿਆਣੇ ਚੋਂ ਆਪਾਂ ਨੇ ਇੱਕ ਅੱਜ ਨੀਲੀ ਰਾਵੀ ਦਾ ਵੀ ਲੈ ਲਿਆ ਹੋ ਸਾਹਮਣੇ ਹੋ ਜਾ। ਪਾ ਦੂ 15 ਕਿਲੋ?
15 किलो आराम तो भाई।
पक्की बात है?
पर किन देर के 12-13 तो। जब 15 दे और दे ही गया।
दूसरे की है ना?
दूसरे की।
ਛੋਡੀ ਦਾ ਥਣ ਛੋਡੀ, ਛੋਡੀ ਥਣ ਛੋੜ ਦੇ। ਲਿਓਟੇ ਵਾਲੀ ਹੈ, ਲੰਬੇ ਲੰਬੇ ਐਨ ਵਧੀਆ ਥਣ। ਆ ਦੇਖੋ, ਪੂਰੀ ਅੱਛੀ ਝੋਟੀ। ਚੋ ਦੇ।
कितनी मैं ले लीजिए, मैंने कही है नहीं, पहले 2000 तक कम कही मैंने। बात में लेता मैं तो 4,000 की ले गया। 5-5, 10-10 हजार की बात देगा मैंने।
ਉਹ ਠੀਕ ਵੀ ਕਹਿ।
ये तो
ਉਹ ਖੋਲ ਕੇ ਤੋਰੀਏ ਇੱਕ ਵਾਰ, ਖੋਲੀਏ। ਸੌਦਾ ਬਣੇ ਚਾਹੇ ਨਾ ਬਣੇ ਮਿੱਤਰੋ, ਐ ਮੈਸ ਦਾ ਬੀਜ।
यार लोटा की झोटी।
ਖਾਲੀ ਖੁੱਲੀ ਹੋ ਰਹੀ ਹੈ।
अरे मेरी बात सुन, ये बात है कहना, ये बात है कहना।
हाँ, तो उतना बात को सर, इसका भी तरह।
ਦੇ ਦੇਗੀ ਦੁੱਧ 12 ਕਿਲੋ?
18 ਕਿਲੋ ਸੇਠ ਜੀ।
18 ਬਹੁਤ ਹੋਵੇ।
18 ਕਿਲੋ 100 ਗ੍ਰਾਮ ਮਿਲ ਕਮਰਨ ਦੀ ਆਪੀ। ਗਣੀ ਔਰ ਨਾ ਲਾ। ਖਾਲੀ ਹੁੰਦੀ ਮੈਂ 11 ਕਿਲੋ ਹੁੰਦਾ।
ਲੈ ਆ।
ਆਹੀ ਰਸਗੁੱਲਾ ਚਵਾਈ ਹੈ ਤੇ ਬੰਦ।
ਛੋਟੀ ਹੈ।
ਛੋਟੀ ਹੈ, ਈਰਾ ਛੋਟਾ ਹੋਏਗਾ ਸੇਠ ਜੀ। ये तो 18 भी ना दिया, फिर जाएगी के यार।
छोड़ बच्चा फिर, छोड़ दे भाई।
ਨੀਚੇ ਕਟੜੀ ਲੈ ਰਹੀ।
ਕਟੜੀ ਹੈ।
ਨੀਚੇ ਕੱਟੀ ਆ, ਬਲੈਕ ਜ਼ੈਡ। ਖੁੱਲਾ ਕਾ ਕੇ ਦੇ ਦਿਓ 15 ਕਿਲੋ ਤੋਂ। 100 ਗ੍ਰਾਮ ਵੀ ਨਹੀਂ ਘੱਟ ਹੁੰਦੀ।
ਹੈ।
1 ਕਿਲੋ ਕੀ ਤਾਂ ਧਾਰ ਪੜੇਗੀ ਝੋਟੀ ਕੀ।
ਥਣ ਥਣ बढ़िया ਲੱਗ ਰਹੇ हैं।
एक नंबर ही से। 10-10 हजार के ਥਣ ले रही है ਝੋਟੀ।
2-2 किलो एक थन में।
2-2 ਕਿਲੋ ਧਾਰ ਇੱਕ।
इस थन की मैस कदे भी नहीं फैलो या पी।
ਨਾ ਥਣ बढ़िया।
गानी और ना तोड़ की भी। अला बैठा बैठा आराम से मत।
बांध दे।
ले बाल्टी ले आओ।
कितनी बार आ गए?
याद रखेगा हैप्पी संधू, मैं ले जाएगा तो अपनी।
गाहक ने दे देंगे, मामे गाहक याद रखेगा तेने मन्नू तो के।
अपने मैं देगा, बहुत खुश है हैप्पी संधू।
खाली कर दे बिल्कुल। गाड़ी बच्चे ने छोड़ दे, खाली कर दे पीछे। सवेरे कितने बजे चवाई है?
सवेरे पूरे 5 बजे की चवाई है सेठ जी।
सवेरे बैठ गई थी 2 बजे।
15 की करी है?
16 कह दिया मैं तो, हाँ तो कौन पता।
राहुल।
देख, समझ में उतरी है।
समझ में तो मेरी है, मैं तो खाली नगद का कदो है?
नगद भी जा सौदा है। नगद का सौदा।
नगद नुगद नहीं है हमारे पास।
नहीं, कोई नहीं बेचते भी।
ओए, छोड़ी बच्चा चौके पास कर दे।
चल फिर मम्मी का और पाल तो चल गया परसों तो।
ਬੂਰੀ। ਐ ਨਹੀਂ ਆਪਾਂ ਨੂੰ ਪਤਾ ਬਈ, ਆਪਾਂ ਨਹੀਂ ਕੁਝ ਕਹਿ ਕੇ ਦਿੰਦੇ।
ਅੱਛਾ। ਤੇ ਆ ਦੂਜੀ ਜਿਹੜੀ ਨਾਲ ਖੜੀ ਆ ਤੇ?
ਇਹ ਇੱਕ 30 ਦੀ ਦੇ ਦਾਂਗੇ, 9-10 ਕਿਲੋ ਦੁੱਧ ਹੈ ਖਾਲੀ ਹੁੰਦੇ ਸਾਰੇ। ਲੈ ਇੱਕ ਮਿੱਤਰ ਆ ਬੂਰੀ ਵੀ ਜਾਊਗੀ ਓਏ, ਚੰਗੀ ਆ ਬੂਰੀ। ਤਾਊ, ਕਿੰਨਾ ਦੁੱਧ ਪਾ ਦੇਗੀ?
20 किलो पा देगी।
20 ਬੂਸ ਵਾਲਾ ਨਹੀਂ, 10-12 ਦੇ ਦੇਗੀ।
हाँ, पक्का ही बात करी है।
ਹੈਂ?
पक्का है।
ਕੱਲ ਦੀ ਵਿਆਹੀ ਹੋਈ ਹੈ, ਖਾਲੀ ਖੁੱਲੀ ਕਰੀ ਹੋਈ ਹੈ ਓਏ, ਝੋਟੀ ਚੰਗੀ ਆ ਬਾਈ। ਉਹ ਬੱਚੇ ਨੂੰ ਛੋੜ ਦੇ, ਗਾੜੀ ਚੁੰਗ ਲੈਣ ਦੇ, ਛੋੜ ਦੇ ਬੱਚਾ ਬਾਈ, ਚੁੰਗੀ ਜਾਣ ਦੇ। ਫੀਸ ਤੇ ਖਾਲੀ ਹੁੰਦੇ ਹੈਗਾ 7-8 ਕਿਲੋ ਹੈ ਨਾ?
10 ਕਿਲੋ ਹੈ।
ਦੇ ਦੇਗੀ ਦੁੱਧ। ਬੂਰੀ ਵਾਲੇ ਯਾਰ ਕਈ ਭਰਾ ਫੋਨ ਕਰਦੇ ਆ, ਲੈਤੀ ਵੀ ਫਿਰ ਉਹੀ ਗੱਲ ਆ, ਹਰਿਆਣੇ ਚੋਂ ਐ, ਉਰੋਂ ਹੀ, ਉਰਾਂ ਪਰਾਂ ਤੋਂ ਨਹੀਂ। ਮਾਲ ਸਾਰਾ ਚੰਗੇ ਏਰੀਏ ਚੋਂ ਕਿਉਂ ਹੁੰਦੀ ਆ ਯਾਰ, ਉਹੀ ਤਾਂ ਕੀ ਕਹਿਣਾ, ਕਦੇ ਕੋਈ ਅੰਡ ਮੰਡ ਵਾਲਾ ਕੰਮ ਹੋ ਜੇ, ਪਰ ਪਸ਼ੂ ਚੰਗਾ ਹੁੰਦਾ ਹਮੇਸ਼ਾ ਆਪਣੇ ਨਾਲ।
हाँ भाई जी।
ਚੱਲੀਏ।
हाँ।
ਨਾ ਮਿੱਤਰੋ, ਬਾਹਲੇ ਭਰਾ ਫੋਨ ਕਰਦੇ ਆ ਵੀ ਕੋਈ ਤੋਕੜ ਗੱਭਣ ਹੋਵੇ ਹਰਿਆਣੇ ਦੀ, ਹਰਿਆਣੇ ਦੀ ਹੋਵੇ ਕੋਈ ਤੋਕੜ ਗੱਭਣ। ਲੈ ਫਿਰ ਹੁਣ ਤੋਕੜ ਗੱਭਣ, 4 ਮਹੀਨੇ ਦੀ ਨਗੀਨਾ, ਪਹਿਲਾ ਸੂਆ ਸੂਈ ਆ, ਦੂਜੇ ਸੂਣਾ। ਮੂੰਹ ਦੇਖ ਲਓ, ਉਧਰ ਨਾ ਛੱਡ ਦੀ ਓਏ, ਉਧਰ ਸਰੀਏ ਨੇ, ਸਰੀਏ ਨੇ ਉਧਰ। ਕੀ ਇਹ ਮੂੰਹ ਦਿਖਾਈ, ਦਿਖਾਈ, ਦਿਖਾਈ ਮੂੰਹ। ਮੂਰਤਾ ਲੈ ਚੱਲ ਅੰਦਰ ਨੂੰ। 7-8 ਕਿਲੋ ਦੁੱਧ ਆ, ਬੱਚਾ ਹੈ ਨਹੀਂ, ਪਹਾੜੇ ਤੇ ਮਿਲਦੀ ਆ। ਆ ਦੇਖੋ, ਬੀਜ ਹੈ ਮੈਂਸ ਦਾ ਯਾਰ।
ਬਾਕੀ ਸੌਦਾ ਦੇਖਦੇ ਆ, ਜੇ ਸੌਦਾ ਹੋ ਗਿਆ ਤਾਂ ਕੱਲ ਨੂੰ ਆਪਣੇ ਫਾਰਮ ਤੇ ਇਹ ਵੀ ਹੋਊ।
हेलो हेलो, हाँ जी, ठीक है ताऊ।
ਠੀਕ ਹੈ ਬਾਈ, ਸ਼ਰੀਫ ਹੈ ਝੋਟੀ ਤਾਂ ਤਾਈ। ਤਾਈ ਦਿਆ 13-14 ਕਿਲੋ दूध ਤਾਜੀ ਨੇ। ਬੱਚਾ ਮਰ ਗਿਆ ਤਾਂ। ਤੋਕੜ ਗੱਬਣ ਦਾ ਸੌਦਾ ਕਰਨ ਵਾਸਤੇ ਖੇਤ 'ਚ ਜਾਣਾ ਪਊ, ਹੁਣ ਟੋਲਣਾ ਪਊਗਾ ਵਾਂਗਰੂ, ਕੀ ਪਤਾ ਹੁਣ ਕਿੱਥੇ ਲੁਕਿਆ ਬੈਠਿਆ। ਜ਼ਰੂਰੀ ਹੈ ਤੋਕੜ ਗੱਬਣ ਫਿਰ ਤਾਂ ਕਰਕੇ ਹੈ। ਬਾਕੀ ਟੋਲਦੇ ਆ ਹੁਣ ਜਾ ਕੇ ਕਿੱਥੇ ਜੀ ਆ। ਦੇਖ, ਕੱਚੇ ਰਾਹ ਪਾ ਲਿਆ ਮੋਟਰਸਾਈਕਲ। ਆਹ ਸੋਲਰ ਪਲਾਂਟ ਲੱਗੇ ਹੋਏ ਨੇ। ਜੀਰੀ ਦੇਖ ਲਾ, ਕਿੰਨੀ ਕੁ ਦੂਰ ਆ ਖੇਤ?
आ गया।
ਹੋ।
आ गया, बस 5 मिनट।
ਆ ਗਿਆ।
2 ਮਿੰਟ ਰੁਕੋ।
ਆਹ, ਜੀਰੀ ਦੇਖ ਲੈ ਓਏ। ਹੈਂ, ਉਹ ਲੱਗ ਰਿਹਾ ਟੀਪ ਬੰਦ ਨੇ ਲੱਗ ਰਿਹਾ, ਪਾਣੀ ਛੱਡੂਗਾ ਜੀਰੀ ਚ। ਦੇਖਦੇ ਆ ਕਿੱਥੇ ਜੀ ਹੈ। ਨਰਮੇ ਵਿੱਚ ਦੀ ਚੱਲੀਏ, ਇਹ ਤੋਕੜ ਗੱਬਣ ਦਾ ਸੌਦਾ ਕਰਨਾ। ਨਰਮੇ ਵਿੱਚ ਦੀ ਸੱਪ ਲੜ ਜੂ ਕੋਈ ਹੈਂ? ਹੋਰ ਨਰਮਾ ਸੋਹਣਾ ਓਏ, ਇਹੋ ਜੀ ਗੱਲ ਨਹੀਂ। ਆਪਣਾ ਛੁੱਟ ਗਿਆ ਖਹਿੜਾ, ਮੋਟਰਾਂ ਮਟਰਾਂ ਲੱਗ ਗਈਆਂ, ਬਾਦਲ ਨੇ ਲਾਤੀਆਂ ਮੋਟਰਾਂ ਮਟਰਾਂ, ਨਹੀਂ ਗੁੱਡੀ ਜਾਂਦੇ ਨਰਮਾ ਉੱਥੇ। ਆ ਦੇਖ ਲੈ, ਤੁਹਾਨੂੰ ਮੈਂ ਤਾਂ ਦਿਖਾਊਂਗਾ। ਓ ਤਾਊ, ਕੜੇ ਲੁਕ ਰਿਹਾ, ਵੇਚਦੇ ਮੈਸ। ਬਾਖੜੀ ਕਿਤੋਂ ਕੱਢ ਇਧਰ ਦੇਖ ਲੈ, ਚਰੀ ਚੁਰੀ ਪਾਵਾਂ ਬਈ। ਤੋ ਬਾਸਿਰ ਕਰਦੇ ਸੌਦਾ ਕਿਉਂ, ਦੇਖ ਲੈ ਤੇਰੀ।
ये तेरी का बाटी।
ਮੁੜ ਕੈ ਘੰਟੇ ਆਵੇ ਲਾਈਟ?
ਲਾਈਟ तो 10 भी आ जा, 8 भी आ जा।
ਜੀਰੀ ਤੋਂ 8-10 ਘੰਟੇ ਵਾਲੀ ਕੋਈ ਨਹੀਂ ਲੱਗਦੀ, ਨਰਮ ਹੈ ਪਾਣੀ ਕੇ।
ਬਾਰਿਸ਼ ਕੋਈ ਨਹੀਂ ਹੋਈ।
ਬਾਰਿਸ਼ ਨਹੀਂ ਹੋਈ ਹੈ ਨਾ।
ਉਹ ਲਾਈ ਤਾਂ ਹੀ ਵਧੀਆ।
ਬਾਰਿਸ਼ ਨਹੀਂ। ਤਾਊ, ਕਰ ਦੇ ਝੋਟੀ का सौदा।
कर दिया भाई, इतना भी करता हूँ, दे साइड ले जी।
इतने में तो महंगी है तो।
रहण दी किसके करा।
पानी भी थोड़ा नरम होगा ना तो।
पानी एक नंबर का है, 12 साला।
एक नंबर का है।
हाँ।
1200 पे बोर है।
और?
1200 पे। कितने की मोटर है?
या 35 की है, परला में 40 की है, को 35-40 न्यू गेड़ रहे हैं।
35 की मोटर भी थोड़ा पानी देंदी होगी, है ना?
फिर एक बात था, टोपा गेड़ते न्यू गेड़ है सारी।
35-35 की मोटर है भाई, देख ले, नाले पानी 1200 ते आवे, पर औखा काम। पानी कै फुट पिया है?
पानी तो इसका भी चोआ होगा, 150 पार कर रहा होगा, 210 है।
हाँ।
और?
राम, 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 राम बरस्या नहीं फिर, हैं?
राम बरसा इतना जड़े पावर या।
नहीं, राम बरस तो गया था इब तो।
हाँ, की बना
फुल भरो, फुल है, फुल नहीं बरस्या राम। आजा करिए सो, आजा, आजा सौदा करिए।
आड़े करो, करना दे।
ओए आजा रे, आड़े करना पड़ेगा सौदा। तो बता दे।
महीने की पक्की पास रजिस्टर दिखाई दूंगा तन्ने।
कितने दी ले लेगा?
हैं?
रिकॉर्ड करूंगा मैं फोन च, वापस कितने दी ले लेगा ताजी ब्याई?
के?
जुई झोटी।
या तुम वापस का 1.40 के मन दे दिए तो और बोला रिकॉर्ड कर ले, फिर सुनाइए तुम ब्याह जाए या।
लेनी नहीं तन्ने।
<laughs>
1.40 की कर ली राहुल इसके गैल।
बोल भाई।
वापिस ही।
ला। अरे
तेरी सारी दा ते सातो टीप बिछा ली।
एक और बताऊं, मेरी बात सुन ले।
हाँ।
सुन ले पहले ध्यान तै।
हाँ, हाँ।
ऐड़े तो है या मेरी।
हाँ।
तड़का और धार काट।
मेरी है, रहण दे तो, वो बात छोड़ दे। आ सारी ते दी टीप बिछाउणी पैगी सौदा करने पीछे, देख ले।
गारंटी देवां, चेक करावां डॉक्टर पे।
हाँ, चेक करवा।
तोपा कब करवाएगा तो?
आ जा रे।
तोपा का पूछ लिए, नहीं तो मैं चेक करी सूरजमल की।
वाह, वाह, ठीक है, ले जाएंगे।
कर दी।